ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਇਸ ਵਾਰ ਨਵੇਂ ਜਿਹੜੇ Canada ਦੇ ਚੇਂਜਸ ਆਏ, ਸਭ ਤੋਂ ਜ਼ਿਆਦਾ ਇਫੈਕਟ ਜੇ ਕਿਸੇ ਇਨਟੇਕ ਤੇ ਹੋਇਆ, ਉਹ ਮੇ ਇਨਟੇਕ ਤੇ ਹੈ। ਸਭ ਤੋਂ ਜ਼ਿਆਦਾ ਇਨਕੁਆਇਰੀ, ਕਮੈਂਟਸ ਵੀ ਸਟੂਡੈਂਟਸ ਦੇ ਮੇ ਇਨਟੇਕਸ ਨੂੰ ਲੈ ਕੇ ਹੀ ਆ ਰਹੇ ਆ। ਸੋ ਪ੍ਰੈਜ਼ੈਂਟ ਸਟੇਟਸ ਕੀ ਹੈ ਮੇ ਇਨਟੇਕ ਦਾ, ਕੀ ਕੀ ਪੋਸਿਬਿਲਿਟੀਆਂ ਹੋ ਸਕਦੀਆਂ ਜਿਨ੍ਹਾਂ ਨੇ ਮੇ ਦੇ ਵਿੱਚ ਅਪਲਾਈ ਕੀਤਾ? ਕਈ ਸਟੂਡੈਂਟਸ ਡਿਫਰੈਂਟ ਸਟੇਜਸ ਤੇ ਨੇ ਐਕਚੁਅਲੀ ਸਟੂਡੈਂਟਸ, ਕਈਆਂ ਨੇ ਫੀਸ ਭਰਨੀ ਹੈ, ਹਜੇ ਭਰਤੀ ਹੈ। ਉਹ ਸਾਰੇ ਸਟੂਡੈਂਟਸ ਦੇ ਸਿਨੈਰੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਦੇ ਗੈਸਟ ਨੇ ਵੀਜ਼ਾ ਆਫਿਸ ਤੋਂ ਸੀਨੀਅਰ ਕੰਸਲਟੈਂਟ ਸਨੇਹਾ ਸ਼ਰਮਾ ਜੀ। ਸਨੇਹਾ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸੋ ਪਹਿਲਾਂ ਤਾਂ ਮੇ ਇਨਟੇਕ ਨੂੰ ਲੈ ਕੇ ਕੈਟਾਗਰੀਜ਼ ਦੀ ਗੱਲ ਕਰ ਲੈਂਦੇ ਹਾਂ, ਸਟੂਡੈਂਟਸ ਕਿਸ ਕਿਸ ਸਟੇਜ ਤੇ ਨੇ?
ਸਰ ਦੇਖੋ, ਮੇ ਇਨਟੇਕ ਨੂੰ ਲੈ ਕੇ ਤਿੰਨ ਸਟੇਜੇਸ ਆ। ਇੱਕ ਉਹ ਸਟੂਡੈਂਟ ਜਿਹੜਾ ਮੇ ਇਨਟੇਕ ਨੂੰ ਅਪਲਾਈ ਕਰ ਚੁੱਕਾ ਸੀ Rules ਤੋਂ ਪਹਿਲੇ, ਸੋ ਉਹ ਤਾਂ ਹੁਣ ਸੇਫ ਆ, ਕਿਉਂਕਿ ਜਦੋਂ Rules ਚੇਂਜ ਹੋਏ ਤਾਂ ਹਫਤਾ 10 ਦਿਨ ਰਿਜ਼ਲਟਸ ਨਹੀਂ ਆਏ, ਉਹ ਸਟੂਡੈਂਟ ਬਹੁਤ ਵਰੀਡ ਸੀਗਾ ਕਿ ਕੀ ਸਾਡੇ ਵੀਜ਼ਾਸ ਆ ਜਾਣਗੇ, Time ਸਿਰ ਆ ਜਾਣਗੇ? ਬਟ ਉਹ ਆਲ ਓਵਰ ਵਧੀਆ ਹੀ ਰਿਹਾ, ਸਟੂਡੈਂਟਸ ਦੇ ਮੇ ਇਨਟੇਕ ਦੇ ਵੀਜ਼ਾਸ ਆ ਗਏ ਔਰ ਈਵਨ ਸਕਸੈਸ ਰੇਟ ਤੇ ਵੀ ਕੋਈ ਫਰਕ ਨਹੀਂ।
ਉਹਨਾਂ ਦੇ ਆ ਗਏ ਜਾਂ ਹੁਣ ਵੀ ਆ ਰਹੇ ਨੇ?
ਹਾਲੇ ਸਰ ਸਟਿਲ ਕਈਆਂ ਦੀ ਐਮਬੈਸੀ ਦੇ ਵਿੱਚ ਫਾਈਲਸ ਹੈਗੀਆਂ ਵਾ, ਸੋ ਬਹੁਤ ਨੰਬਰ ਆਫ, ਮੈਂ ਕਹੂੰਗੀ ਕਿ 20-25% ਹੀ ਰਹਿ ਗਿਆ। ਬਾਕੀ ਕਹਿ ਲਓ ਕਿ ਜਿਹਨਾਂ ਦੀਆਂ ਫਾਈਲਸ ਲੱਗੀਆਂ ਹੋਈਆਂ ਸੀ, ਆਲਮੋਸਟ ਵੀਜ਼ਾਸ ਆ ਗਏ ਆ। ਸੋ ਹੁਣ ਨੈਕਸਟ ਕੈਟਾਗਰੀ ਉਹ ਹੈਗੀ ਆ ਜਿਹਨੇ ਆਪਣੀ Offer Letter ਅਪਲਾਈ ਕੀਤੀ ਹੋਈ ਸੀ, ਫੀਸ ਨਹੀਂ ਪੇ ਕੀਤੀ, ਉਹ ਵੀ ਸੇਫ ਆ, ਕਿਉਂਕਿ ਆਬਵੀਅਸ ਹੈ ਕਿ ਹੁਣ ਫੀਸ ਪੇ ਕਰਨ ਦਾ ਕੋਈ ਬਣਦਾ ਹੀ ਨਹੀਂ ਕਿ ਕਿਉਂਕਿ ਆਬਵੀਅਸ ਹੈ ਪੀਏਐਲ ਦਾ ਹਾਲੇ ਕੁਝ ਪਤਾ ਨਹੀਂ ਆ। ਹੁਣ ਜਿਹੜਾ ਨੇ ਫੀਸ ਪੇ ਕਰਤੀ ਸੀਗੀ, ਉਹਨਾਂ ਲਈ ਇਸ Time ਬੜੀ ਕਨਫਿਊਜ਼ਨ ਬਣੀ ਹੋਈ ਆ, ਕਿਉਂਕਿ ਜਿਹਨਾਂ ਨੇ ਫੀਸ ਪੇ ਕਰਤੀ ਹੈ, ਐਲਓਏ ਆ ਗਿਆ ਉਹਨਾਂ ਦਾ, ਉਹਨਾਂ ਦਾ ਸਿਰਫ ਹੁਣ Part ਕੀ ਰਹਿ ਗਿਆ ਸੀਗਾ? ਫਾਈਲ ਸਬਮਿਟ ਕਰਨ ਦਾ। ਸੋ ਜਦ ਤੱਕ ਪੀਏਐਲ ਇਸ਼ੂਜ਼ ਨਹੀਂ ਸਟਾਰਟ ਹੁੰਦੇ ਆ, ਉਦੋਂ ਤੱਕ ਉਹਨਾਂ ਦੀ ਫਾਈਲ ਸਬਮਿਟ ਨਹੀਂ ਹੋਊਗੀ। ਬਟ ਜਿਸ ਤਰੀਕੇ ਦੇ ਨਾਲ ਹਾਲੇ ਤੱਕ ਕੋਈ ਪ੍ਰੋਵਿੰਸ ਵਾਈਜ਼ ਤੁਹਾਨੂੰ ਕੋਈ ਅਪਡੇਟ ਨਹੀਂ ਆਈ ਆ, ਸਿਰਫ ਕਿਊਬੈਕ ਦੀ ਆਈ ਆ ਕਿ ਤੁਸੀਂ CAQ ਦੇ ਵਿੱਚ ਐਡ ਆਨਲਾਈਨ ਕਰਕੇ ਅਪਲਾਈ ਕਰ ਸਕਦੇ ਹੋ, ਬਟ ਮੈਕਸਿਮਮ ਬੱਚਿਆਂ ਨੇ ਬਾਕੀ ਪ੍ਰੋਵਿੰਸ ਦੇ ਵਿੱਚ ਫੀਸਿਸ ਪੇ ਕੀਤੀਆਂ ਹੋਈਆਂ। ਸੋ ਉਹਨਾਂ ਲਈ ਮੈਂ ਇਹੀ ਕਹੂੰਗੀ ਕਿ ਉਹ ਡੈਫਰ ਕਰਵਾ ਲੈਣ, ਕਿਉਂਕਿ ਡੈਫਰ ਦਾ ਇੱਦਾਂ ਹੈ ਕਿਉਂਕਿ ਸਤੰਬਰ ਇਨਟੇਕ ਅੱਗੇ ਸੇਮ ਉੱਦਾਂ ਦੇ ਪਿਛਲੇ ਇਨਟੇਕਸ ਵਾਂਗੂ ਸਿਨੈਰੀਓ ਨਹੀਂ ਰਹੇਗਾ।
ਸੈਪਟੈਂਬਰ 'ਚ ਹੀ ਡੈਫਰ ਕਰਾਉਣਾ ਪੈਣਾ ਸਾਰਿਆਂ ਨੂੰ ਤੁਹਾਡਾ ਮਤਲਬ?
ਮੈਂ ਮਤਲਬ ਦੇਖੋ, ਹੋਰ ਆਪਾਂ ਥੋੜੀ ਜਿਹੀ ਦੇਖੋ, ਹੁਣ ਆਪਾਂ ਇੱਕ ਤਰ੍ਹਾਂ ਤੁਸੀਂ ਦੇਖੋ ਮਾਰਚ ਸਟਾਰਟਿੰਗ ਆ ਜਾਣੀ ਹੈ ਨਾ, ਫੈਬਰੂਅਰੀ ਐਂਡ ਹੈਗਾ ਵਾ, ਤਾਂ ਮਾਰਚ ਤੋਂ ਬਾਅਦ ਇੱਕ ਅਪ੍ਰੈਲ ਤੁਹਾਡੇ ਕੋਲ ਰਹਿ ਗਿਆ, ਮਈ ਤਾਂ ਇਨਟੇਕ ਆ। ਸੋ ਸਟੂਡੈਂਟਸ ਨੂੰ ਪਹੁੰਚਣਾ ਉੱਥੇ ਜ਼ਰੂਰੀ ਆ। ਸੋ ਹੋਰ 10-15 ਦਿਨ ਉਹ ਵੇਟ ਕਰ ਸਕਦੇ ਆ, ਉਸ ਤੋਂ ਬਾਅਦ ਤਾਂ ਡੈਫਰਮੈਂਟ ਹੀ ਆ ਨਾ, ਕਿਉਂਕਿ ਆਬਵੀਅਸ ਆ ਕਦੋਂ ਫਾਈਲ ਲਾਂਚ ਹੋਏਗੀ, ਕਦੋਂ ਪੇਸਟਿੰਗ ਹੋ ਕੇ ਪਾਸਪੋਰਟ ਆਏਗਾ।
ਸੋ ਸਨੇਹਾ ਜੀ, ਜਦੋਂ ਇੰਨੀ ਵੱਡੀ ਗਿਣਤੀ 'ਚ ਸਟੂਡੈਂਟ ਡੈਫਰ ਕਰਵਾਉਣਗੇ, ਮੰਨ ਲਓ ਸਿਨੈਰੀਓ ਬਣਦਾ ਕਿ ਕਰਾਉਣਾ ਪੈ ਜਾਂਦਾ ਮਈ ਤੋਂ ਸੈਪਟੈਂਬਰ 'ਚ, ਫਿਰ ਸੈਪਟੈਂਬਰ ਇਨਟੇਕ ਦਾ ਕੀ ਬਣੂਗਾ?
ਹੂੰ ਹੂੰ ਸਰ ਦੇਖੋ, ਹੁਣ ਸਤੰਬਰ ਇਨਟੇਕ ਦੇ ਜਿਹੜੇ ਰਿਜ਼ਲਟਸ ਆਣੇ ਆ, ਉਹ ਵੀ ਆਬਵੀਅਸ ਆ ਕਿ ਉੱਥੇ ਕੈਪਿੰਗ ਇੰਪਲੀਮੈਂਟ ਹੋਏਗੀ, ਠੀਕ ਹੈ ਨਾ, ਕਿ ਪਰਸੈਂਟੇਜ ਉਸ ਹਿਸਾਬ ਨਾਲ ਵੀਜ਼ਾਸ ਆਉਣਗੇ।
ਈਵਨ ਕਿ ਹਰ ਕਾਲਜ University ਨੂੰ ਵੀ ਇੱਕ ਲਿਮਿਟਿਡ ਕੋਟਾ ਮਿਲੇਗਾ। ਸੋ ਉਹ ਹੁਣ ਆਉਣ ਵਾਲੇ Time 'ਚ ਹੀ ਕਲੀਅਰ ਹੋਏਗਾ। ਨੋ ਡਾਊਟ ਸੈਪਟੈਂਬਰ ਇਨਟੇਕ ਦਾ ਵੀਜ਼ਾ ਲੈਣਾ ਤਾਂ ਚੈਲੰਜਿੰਗ ਹੀ ਹੋਏਗਾ, ਕਿਉਂਕਿ ਪਹਿਲੇ ਵਾਂਗੂ ਤਾਂ ਹੈ ਨਹੀਂ ਕਿ ਜਿੱਦਾਂ ਵੀਜ਼ਾ ਆਏ ਆ, ਕਿਉਂਕਿ ਮੇ ਇਨਟੇਕ ਦੇ
ਸੋ ਸੈਪਟੈਂਬਰ ਕਾਫੀ ਹੱਦ ਤੱਕ ਤੁਹਾਡਾ ਕਹਿਣ ਦਾ ਮਤਲਬ ਹੈ ਭਰ ਜਾਏਗਾ, ਮੇ ਵਾਲਿਆਂ ਨੇ ਉੱਧਰ ਸ਼ਿਫਟ ਕਰ ਦੇਣਾ। ਜੇ ਕਿਸੇ ਨੇ ਸੈਪਟੈਂਬਰ 'ਚ ਜਾਣਾ, ਉਹਨੂੰ ਵੀ ਬਹੁਤ ਟਾਈਮਲੀ ਅਪਲਾਈ ਕਰਨਾ ਪੈਣਾ।
ਟਾਈਮਲੀ ਅਪਲਾਈ ਕਰਨਾ ਚਾਹੀਦਾ। ਈਵਨ ਕਿ ਕੁਝ Universities, Colleges ਨੇ
ਸੋ ਅਪਲਾਈ ਕਰਨ ਤੇ ਹੀ ਆ ਜਾਂਦੇ ਆ। ਅਪਲਾਈ ਤਾਂ ਹੁਣ ਹੋ ਨਹੀਂ ਪਾ ਰਿਹਾ, ਫਿਰ ਸਟੂਡੈਂਟ ਜਿਹੜੇ ਸੈਪਟੈਂਬਰ ਇਨਟੇਕ 'ਚ ਜਾਣਾ ਚਾਹੁੰਦੇ ਨੇ, ਉਹ ਕਰਨ ਕੀ ਕੀ, ਕਿਹੜੇ ਕਿਹੜੇ ਪ੍ਰੋਸੈਸ ਨੇ ਜਿਹੜੇ ਕੰਪਲੀਟ ਰੱਖਣ?
ਡੈਫਰਮੈਂਟ ਤੋਂ ਇਲਾਵਾ ਕੋਈ ਪ੍ਰੋਸੈਸ ਨਹੀਂ ਹੈ। ਈਵਨ ਕਿ ਉਹਨਾਂ ਨੇ ਇੱਕ ਤਰ੍ਹਾਂ ਸਿਗਨਲ ਵੀ ਦੇਤਾ, ਜਿਨ੍ਹਾਂ ਦੇ ਸਤੰਬਰ ਇਨਟੇਕ ਦੇ ਵੀ ਵੀਜ਼ਾਸ ਆਏ ਹੋਏ ਆ, ਸੋ ਉਹਨਾਂ ਨੂੰ ਉਹਨਾਂ ਨੇ ਇਨਵਾਈਟ ਕਰਨਾ ਸਟਾਰਟ ਕਰਤਾ ਹੈ ਮੇ ਇਨਟੇਕ ਲਈ, ਠੀਕ ਹੈ। ਉਹ ਕਿਉਂ? ਕਿਉਂਕਿ ਉਹਨਾਂ ਨੂੰ ਵੀ ਕਿਤੇ ਪਤਾ ਹੈ ਕਿ ਮੇ ਇਨਟੇਕ ਦੀਆਂ ਸੀਟਸ ਹੁਣ ਫੁੱਲ ਨਹੀਂ ਹੋਣੀਆਂ ਵਾ, ਜਾਂ ਉੱਥੇ ਦੀ ਗਵਰਨਮੈਂਟ ਇਹ ਕਰ ਸਕਦੀ ਆ ਕਿ Colleges ਔਰ Universities ਨੂੰ ਇਹ ਪਰਮਿਸ਼ਨ ਦੇ ਦੇ ਕਿ ਮੇ ਇਨਟੇਕ ਅੱਗੇ ਚਲੇ ਜਾਏ, ਜੁਲਾਈ ਅਗਸਤ ਤੱਕ ਦਾ ਚਲੇ ਜਾਏ, ਤਾਂ ਇਹਦਾ ਕੋਈ ਸੋਲਿਊਸ਼ਨ ਆ, ਜਾਂ ਵਿਦਇਨ ਵੀਕ 10 ਡੇਜ਼ PAL ਆਉਣਾ ਸ਼ੁਰੂ ਹੋ ਜਾਵੇ। ਨਹੀਂ ਤਾਂ ਇਹਦਾ ਆਲਟਰਨੇਟਿਵ ਤਾਂ ਫਿਰ ਇਹੀ ਡੈਫਰਮੈਂਟ ਹੀ ਰਹੇਗਾ ਨਾ।
ਸੋ ਮਸਲਾ ਐਕਚੁਅਲੀ PAL ਤੇ ਹੀ ਹੈ ਕਿ ਪ੍ਰੋਵਿੰਸ਼ੀਅਲ ਅਟੈਸਟੇਸ਼ਨ Letter ਕਦੋਂ ਤੱਕ ਰਿਲੀਜ਼ ਹੋਣੇ ਸ਼ੁਰੂ ਹੁੰਦੇ ਨੇ। ਉਹ ਡੇਟ ਫਿਲਹਾਲ ਸਪੈਕੂਲੇਸ਼ਨ ਹੈ, ਕਿਸੇ ਨੂੰ ਨਹੀਂ ਪਤਾ। ਜਿਵੇਂ ਹੀ ਉਹਦੇ ਬਾਰੇ ਫਰਦਰ ਡਿਟੇਲ ਆਊਗੀ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਪ੍ਰੈਜ਼ੈਂਟ ਸਿਨੈਰੀਓ ਮੇ ਇਨਟੇਕ ਦਾ ਤੁਹਾਡੇ ਨਾਲ ਇਹੀ ਹੈ ਜੋ ਡਿਸਕਸ ਕੀਤਾ। ਬਹੁਤ ਬਹੁਤ ਧੰਨਵਾਦ, thank you.
ਸਤਿ ਸ਼੍ਰੀ ਅਕਾਲ ਜੀ।